ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਦੇ ਬਲੌਗ ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰ ਰਹੇ ਹੋਵੋਗੇ। ਅੱਜ ਦਾ ਬਲੌਗ ਆਪਣਾ ਸਟਾਰਟ ਹੋ ਰਿਹਾ ਨਵੇਂ ਦਿਨ ਤੇ ਨਵੀਂ ਵੀਡੀਓ ਨਾਲ। ਇਹ ਕੁਛ ਅਲੱਗ ਜਿਹੀ ਹੋ ਗਿਆ ਨਾ। ਤੇ ਚੱਲੇ ਸੀ ਯਾਰ ਬਾਜ਼ਾਰ ਨੂੰ, ਤੇ ਬਾਜ਼ਾਰ ਜਾਣਾ ਸੀ, ਕੰਮ ਦਵਾਈ ਲੈ ਕੇ ਆਉਣੀ ਹੈ, ਡਾਕਟਰ ਨੂੰ ਮਿਲ ਕੇ ਆਉਣਾ ਸੀ ਤੇ ਚੱਲੇ ਸੀ ਹੁਣ। ਤੇ ਫਿਰ ਆਉਂਦੇ ਹੋਏ ਜਵਾਕ ਦੀ ਸਕੂਲ ਛੁੱਟੀ ਹੋਈ, ਨਾਲ ਉਹਨੂੰ ਚੜ੍ਹਾਉਂਦੇ ਆਉਂਦੇ ਹੋਏ ਚੜ੍ਹਾਈ ਲਿਆਵਾਂਗੇ। ਦੋਸਤ ਦਾ ਵੀ ਫੋਨ ਆਇਆ ਸੀ ਯਾਰ, ਉਹਦੇ ਕੋਲ ਜਾਣਾ ਸੀ, ਪਰ ਉਹਦਾ ਪਲਾਨ ਥੋੜ੍ਹਾ ਜਿਹਾ ਪੋਸਟਪੋਨ ਕਰਤਾ ਹੁਣ। ਮੈਂ ਕਿਹਾ ਚਲੋ ਥੋੜ੍ਹੀ ਦੇਰ ਰੁਕ ਕੇ ਆਉਂਗਾ। ਤੇ ਕੋਈ ਉਹ ਕੱਲ੍ਹ ਲੁਧਿਆਣੇ ਗਿਆ ਸੀ, ਮੈਂ ਜਾ ਨਹੀਂ ਸਕਿਆ, ਮੈਨੂੰ ਕੰਮ ਸੀ ਕੱਲ੍ਹ। ਅਤੇ ਉਹ ਕੋਈ ਸਮਾਨ ਲੈ ਕੇ ਆਇਆ ਹੈਗਾ ਅਤੇ ਉਹ ਕਹਿੰਦਾ ਸੀ ਆ ਜਾ, ਤੈਨੂੰ ਦਿਖਾਉਣਾ ਹੈਗਾ। ਅਤੇ ਫਿਰ ਮੈਂ ਹੁਣ ਪਹਿਲਾਂ ਮੈਂ ਚੱਲਿਆ ਬਾਜ਼ਾਰ ਮਾਰਕੀਟ, ਅਤੇ ਫਿਰ ਉਸ ਤੋਂ ਬਾਅਦ ਘਰ ਦੇ ਵੀ ਚੱਲੇ ਸੀ ਨਾਲ, ਉਹਨੂੰ ਫਿਰ ਘਰੇ ਛੱਡ ਕੇ ਉਸ ਤੋਂ ਬਾਅਦ ਦੇਖੂੰਗਾ ਜੇ ਉਹ ਚਲਾ ਗਿਆ, ਨਹੀਂ ਫਿਰ ਸ਼ਾਮਾਂ ਨੂੰ ਦੇਖਾਂਗੇ ਕਿਵੇਂ ਬਣਦਾ ਕੀ ਪ੍ਰੋਗਰਾਮ। ਅਤੇ ਉਹਨੂੰ ਕਹਿ ਤਾ ਸੀ ਵੀ ਮੈਨੂੰ ਕੰਮ ਹੈ, ਫਿਰ ਰੁਕ ਕੇ ਆਊਂ। ਪਹਿਲਾਂ ਤਾਂ ਮੈਂ ਕਿਹਾ ਸੀ ਮੈਂ ਆਉਣਾ ਗਾ, ਫਿਰ ਬਾਅਦ 'ਚੋਂ ਪ੍ਰੋਗਰਾਮ ਬਣ ਗਿਆ ਵੀ ਪਹਿਲਾਂ ਡਾਕਟਰ ਕੋਲ ਜਾਈਏ। ਫਿਰ ਉਹਨੂੰ ਮੈਂ ਫੋਨ ਵੀ ਨਹੀਂ ਕਰਿਆ, ਉਹਨੂੰ ਫੋਨ ਕਰਦੇ ਹਾਂ ਹੁਣੇ ਅਤੇ ਫਿਰ ਦੱਸ ਦਾਂਗੇ। ਚੱਲਦੀ ਚੱਲਦੀ ਵੀਡੀਓ ਚੈਨਲ ਦੋ ਤਿੰਨ ਕੰਮ ਨੇ ਅੱਜ। ਤਹਿਸੀਲੇ ਵੀ ਜਾ ਕੇ ਆਉਣਾ, ਰੋਜ਼ ਤਹਿਸੀਲ ਵਾਲਾ ਕੰਮ ਹੀ ਨਹੀਂ ਬਣਦਾ ਪਿਆ, ਜੋ ਵੀ ਪੈਂਡਿੰਗ ਪਿਆ ਹੈਗਾ, ਐਵੇਂ ਗੇੜੇ ਮਰਾਈ ਜਾਂਦਾ ਕੋਈ ਵਕੀਲ ਯਾਰ ਕੋਰਟ 'ਚ, ਰਜਿਸਟਰੀ ਕਰਾਉਣੀ ਆ, ਉਹਦੇ ਪਿੱਛੇ ਧੱਕੇ ਜਿਹੇ ਖਾਣੇ ਪੈਂਦੇ ਨੇ, ਪਈ ਜਾਂਦੇ ਨੇਗੇ। ਚਲੋ ਚੱਲਦੀ ਚੱਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰ ਦਿਆ ਕਰੋ। ਅਗਰ ਕੋਈ ਸਮਝ ਆਵੇ ਜਾਂ ਨਾ ਵੀ ਆਵੇ ਤਾਂ ਵੀ ਕਮੈਂਟ ਕਰ ਦਿਆ ਕਰੋ। ਤੇ ਚਲੋ ਮਿਲਦੇ ਹਾਂ ਫਿਰ, ਇੱਕ ਵਾਰੀ ਨਿਕਲੀਏ ਫਿਰ ਕਰਦੇ ਹਾਂ ਗੱਲਬਾਤ, ਮਿਲਦੇ ਹਾਂ। ਕੀ ਕਰਦਾ ਪਿਆ ਓਏ? ਉਰੇ ਆ ਓ ਬਾਂਦਰ, ਤਰਨਵੀਰ, ਤਰਨ।
ਰੋਂਦਾ ਤੂੰ, ਰੋਂਦਾ ਹੈ?
मैं तो वहाँ से साइकिल भी गाड़ी से।
ਗਾੜੀ 'ਚ ਆਇਆ ਤੂੰ ਵੀ? ਕਿਹੜੀ ਗਾੜੀ 'ਚ ਆਇਆ ਸੀ? ਅੱਜ ਕਿਹਦੇ ਨਾਲ ਆਇਆ ਤੂੰ?
आज किसके साथ आए हो आप?
पापा साथ।
ਪਾਪਾ ਸਾਥ, ਸਹੀ ਹੈ। ਕੀ ਕਰਿਆ ਸਕੂਲੇ ਅੱਜ ਤੂੰ?
क्या क्या हो?
आज मैम ने क्वेश्चन पूछे थे आपसे?
जी काम।
ਆਨਸਰ ਦੇ ਆਇਆ ਸੀ ਤੂੰ? ਤੇਰਾ ਟੈਸਟ ਸੀ ਅੱਜ।
आंसर्स दे दिए थे? टेस्ट था आज। कह रही आंसर दे दिए थे आपने?
मैं तो दे दिए।
सारे दे दिए थे?
अच्छा
गलत तो नहीं किया?
नहीं किया।
पक्का?
ओ इंडिया मैं बुक।
ਨਾਲ ਲੜਾਈ ਕਰਦਾ ਹੋਇਆ ਓ ਬੇਟੇ। ਹੂੰ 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 ਹੂੰ। ਓ ਬੇਟੇ, ਓ ਬੇਟੇ। ਇਹ ਕਹਿੰਦਾ ਚਿੱਲੀ ਪਟੈਟੋ ਖਾਣੇ ਆ, ਕਹਿੰਦਾ ਇੱਥੇ ਲੈ ਆਇਆ ਮੈਨੂੰ। ਆ ਖੜਾ ਅੱਜ ਮੈਂ ਤਾਂ ਕੀ ਮੂਡ ਬਣਿਆ, ਕਹਿੰਦਾ ਚਿੱਲੀ ਪਟੈਟੋ ਖਾਊਂਗਾ ਮੈਂ ਤਾਂ ਕਰਕੇ ਮੈਂ ਇੱਥੇ ਲੈ ਆਇਆ ਇਹਨੂੰ। ਪਟੈਟੋ ਖਾਣੇ ਆ ਤੂੰ? ਤੈਨੂੰ ਅੱਜ ਚਿੱਲੀ ਪਟੈਟੋ ਦਾ ਸ਼ੌਂਕ ਕਿੱਧਰੋਂ ਚੜ ਗਿਆ? ਪਰਾਂ ਮੂੰਹ ਕਰਕੇ ਬਹਿ ਗਿਆ ਹੁਣ ਹੈ। ਓਏ, ਸਵਾਦ ਲੱਗਦਾ ਤੈਨੂੰ ਚਿੱਲੀ ਪਟੈਟੋ? ਕੱਲੇ ਚਿੱਲੀ ਪਟੈਟੋ ਖਾਣੇ ਕਿ ਹਨੀ ਚਿੱਲੀ ਪਟੈਟੋ ਖਾਣੇ ਆ? ਹਨੀ ਖਾਣੇ ਕਿ ਕੱਲੇ ਚਿੱਲੀ ਖਾਣੇ ਆ? ਚੱਲ ਬਣਾਉਣੇ ਆ। ਮਾਡਲ ਟਾਊਨ ਦੇ ਖੜੇ ਸੀਗੇ। ਜਿੱਦਾਂ ਤਖਾਣਾ ਤੂੰ ਜੰਮਿਆ ਹੋਏਗਾ, 100 ਲੁੱਚੇ ਮਰੇ ਹੋਣਗੇ ਮੈਨੂੰ ਲੱਗਦਾ।
ਹੈ।
ਮੈਂ ਜਿੱਦਾਂ ਤੂੰ ਜੰਮਿਆ ਹੋਏਗਾ ਤਾਂ 100 ਲੁੱਚੇ ਮਰੇ ਹੋਣਗੇ।
ਮਰੇ ਤਾਂ ਹੈਗੇ।
ਹੈਂ?
ਮਰੇ ਤਾਂ ਹੈਗੇ, ਭਾਰ ਤਾਂ ਘਟਿਆ ਕੁਛ।
ਇਹ ਵੀ ਗੱਲ ਜਾਇਜ਼ ਆ ਤੇਰੀ। ਮੁੱਛਾਂ ਤੇਰੀਆਂ ਭੂਰੀਆਂ ਕਿਉਂ ਹੋਣ ਲੱਗ ਗਈਆਂ ਓਏ? ਰੰਗ ਬਦਲ ਗਿਆ, ਜਿਵੇਂ ਤੇਰਾ ਸੱਜਣ ਰੰਗ ਬਦਲ ਗਿਆ ਨਾ ਉਵੇਂ।
ਮਾਲਕ ਨੇ ਕਿਹਾ ਵੀ ਤੇਰਾ ਸ਼ੌਕ ਬਾਹਰਲੇ ਦੇਸ਼ਾਂ 'ਚ ਆ, ਉਰੇ ਤਾਂ ਧੱਕੇ ਖਿਲਾ ਰਹੇ।
ਨਹੀਂ, ਜਿਵੇਂ ਤੇਰਾ ਸੱਜਣ ਨਹੀਂ ਬਦਲ ਗਿਆ।
ਤੇਰੇ ਕੰਨੀ ਨਹੀਂ ਕਰਿਆ ਵੀ, ਆਪਦੇ ਕੰਨੀ ਕਰਿਆ ਹੋਇਆ। ਪਾਵਾਂ ਨੂੰ ਭੈਣ ਚੋਦ ਨੂੰ।
ਨਾ, ਮੈਂ ਤਾਂ ਜਵਾਕ ਲੱਗ ਰਹੀ ਸੀ।
ਮਾਰਕਾ ਤੇਰਾ ਇਹਦੇ ਤੇ ਵੀ ਹੈਗਾ ਹੈ।
ਹਾਂ।
ਮਾਰਕਾ ਤੇਰਾ ਇਹਦੇ ਤੇ ਵੀ ਹੈਗਾ ਹੈ।
ਕੀ ਹੈਗਾ?
ਮਾਰਕਾ ਤੇਰਾ ਇਹਦੇ ਤੇ ਵੀ ਹੈਗਾ।
ਹਾਂ।
ਮੈਂ ਕਿਹਾ
ਯਾਰ।
ਇਹ ਇੱਥੇ ਪਤਾ ਲੱਗਦਾ ਨਾ ਅਫਸਰ ਸ਼ਾਹੀ ਲੋਕਾਂ ਦਾ। ਆਹ ਪੂਰੀ ਬਿਲਡਿੰਗ ਦੇ ਨਿਸ਼ਾਨ ਲਾ ਦੇਗਾ।
ਐਸਾ ਬਣਨਾ।
ਸਹੀ ਗੱਲ ਹੈ। ਫੋਨ ਆ ਗਿਆ, ਫੋਨ, ਅਫਸਰਸ਼ਾਹੀ ਫੋਨ ਆ ਗਿਆ।
ਹੈਲੋ, ਹਾਂ ਬਈ।
ਕਿਹੜੀ ਕਾਰ ਚਲਾਏਗਾ ਤੂੰ?
खा लो भाई।
ਥਾਰ ਚਲਾਏਗਾ?
मुझे थार चाहिए।
ਥਾਰ ਚਾਹੀਦੀ ਹੈ?
मेरी की मम्मी कहते हैं।
ਵੱਡੀ ਵੱਡੀ ਥਾਰ ਚਾਹੀਦੀ ਹੈ?
हाँ, वो गाड़ी बहुत तेज से नहीं चाहता।
ਵੀ ਤੇਜ਼ ਚੱਲਦੀ ਹੈ।
ये तो तेज चलती है।
ਕਲਰ ਕਿਹੜਾ ਲਏਗਾ?
था।
ਕਲਰ ਕਿਹੜਾ ਲਏਗਾ ਥਾਰ ਦਾ?
येलो।
ਰੈੱਡ ਕਿ ਬਲੈਕ?
ना, ब्लैक।
ਬਲੈਕ।
सारी ब्लैक लेना है।
ਸਾਰੀ ਬਲੈਕ।
एक एक गैरी येलो कलर नहीं पायो, येलो और ये भी येलो और ये भी येलो और ये भी येलो और सारे ब्लैक।
ਚਲ ਬਲੈਕ ਕਲਰ ਥਾਰ ਲਿਆਵਾਂ ਤੇਰੇ ਵਾਸਤੇ। ਅੱਛਾ। ਅੱਛਾ, ਸਾਰੀ ਬਲੈਕ ਚਾਹੀਦੀ ਹੈ।
ये इसको ये नहीं, गैरी की भूमि गैर है गैरी की।
ਚਲ ਫਿਰ ਸਾਰੀ ਬਲੈਕ ਥਾਰ ਲਿਆਉਣਾ ਤੇਰੇ ਵਾਸਤੇ, ਓਕੇ?
सारी ब्लैक।
ਠੀਕ।
ये भी।
ਕੀ ਕਰੀ ਜਾਣਾ ਤੂੰ? ਐਰੋਪਲੇਨ ਦਾ ਦੱਸ ਤੂੰ ਕੀ ਕਰਨਾ ਹੈ?
ना जी, यहाँ से
ਹੂੰ।
ना, यहाँ से एरोप्लेन की बात ये।
ਇਹ ਉਤਾਰੀ ਨਾ, ਉਹ ਤਾਂ ਤੂੰ ਤਾਰ ਤੇ ਤੂੰ ਐਂ ਤਾਂ ਢਿੱਲਾ ਕਰ ਦੇਗਾ ਮਿੰਟ ਚ ਇਹਨੂੰ। ਦੇਖ ਖੜ ਜਾ, ਤੋੜ ਦੇਗਾ। ਆ ਲੈ ਲੈ। ਨਹੀਂ, ਉਹ ਟੁੱਟ ਜਾਣਾ ਪੁੱਤ।
मैं बताऊँ।
ਹੈਂ?